ਲੁਧਿਆਣਾ ਸ਼ਹਿਰ ਦੇ ਵਿੱਚ ਗੀਤਕਾਰਾਂ ਦਾ ਮੇਲਾ ਚੱਲ ਰਿਹਾ ਤੇ ਇੱਥੇ ਬਿੰਦਰ ਭਦੌੜ ਜੀ ਪਹੁੰਚੇ ਨੇ, ਜਿਨ੍ਹਾਂ ਤੋਂ ਸਾਡੇ ਸੱਭਿਆਚਾਰ ਦਾ ਕੀਮਤੀ ਖਜ਼ਾਨਾ ਮੌਜੂਦ ਹੈ। ਇੱਕ ਸਮਾਂ ਸੀ ਜਦੋਂ ਸਾਡੇ ਦਾਦੇ ਪੜਦਾਦਿਆਂ ਦਾ ਜਦੋਂ ਸਮਾਂ ਸੀ, ਜਦੋਂ ਉਦੋਂ ਗਾਇਕ ਹੁੰਦੇ ਸੀਗੇ ਤੇ ਉਹਨਾਂ ਦੇ ਜਿਹੜੇ ਟੇਪਾਂ ਆਉਂਦੀਆਂ ਹੁੰਦੀਆਂ ਸਨ, ਉਹ ਰਿਕਾਰਡ ਦੇ ਵਿੱਚ ਆਉਂਦੀਆਂ ਹੁੰਦੀਆਂ ਸਨ। ਉਹਨਾਂ ਦੇ ਗਾਣੇ ਜਿਹੜੇ ਆ ਪੱਥਰ ਵਾਲੇ ਰਿਕਾਰਡ ਦੇ ਵਿੱਚ ਆਉਂਦੇ ਹੁੰਦੇ ਸਨ, ਜਿਨ੍ਹਾਂ ਨੂੰ ਤਵੇ ਕਹਿੰਦੇ ਸਨ। ਤਾਂ ਉਹ ਕੀਮਤੀ ਖਜ਼ਾਨਾ ਬਿੰਦਰ ਭਦੌੜ ਜੀ ਸਾਂਭ ਕੇ ਬੈਠੇ ਨੇ, ਨਾਲ ਬਾਈ ਜੀ ਹੁਣੀ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਇਹ ਦੱਸੋ ਜੀ, ਇਹ ਚੀਜ਼ਾਂ ਤਾਂ ਅੱਜਕੱਲ੍ਹ ਦੇਖਣ ਨੂੰ ਨਹੀਂ ਮਿਲਦੀਆਂ ਤੇ ਤੁਸੀਂ ਇੰਨੀਆਂ ਪੁਰਾਣੀਆਂ ਸੱਤਰ ਸੱਤਰ ਅੱਸੀ ਅੱਸੀ ਸਾਲ ਪੁਰਾਣੀਆਂ ਚੀਜ਼ਾਂ ਸਾਂਭ ਕੇ ਬੈਠੇ ਹੋ।
ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਦੈਨਿਕ ਸਵੇਰਾ ਦਾ, ਜਿਨ੍ਹਾਂ ਨੇ ਇਸ ਚੀਜ਼ ਦੀ ਮਤਲਬ ਖੋਜ ਕੀਤੀ ਆ, ਸਾਡੇ ਕੋਲ ਆਏ ਨੇ, ਸਮਝਦੇ ਨੇ ਵੀ ਸੰਗੀਤ ਕੀ ਚੀਜ਼ ਹੁੰਦੀ ਆ। ਹਾਂਜੀ ਸਰ, ਤੁਸੀਂ ਇਹ ਸੰਗੀਤ ਦੀ ਗੱਲ ਕਰ ਰਹੇ ਸੀ, ਇਹ ਜੋ ਤੁਸੀਂ ਰਿਕਾਰਡ ਦੇਖ ਰਹੇ ਹੋ, ਏਡੀ ਸੰਤ ਸਾਹਿਬ ਦਾ ਰਿਕਾਰਡ ਹੈ ਜੀ। ਇਹ ਅਠਾਰਾਂ ਸੌ ਸਤੱਤਰ 'ਚ ਰਿਕਾਰਡ ਬਣਿਆ ਸੀ ਜੀ, ਇਹ ਸਭ ਤੋਂ ਪਹਿਲਾਂ ਰਿਕਾਰਡ ਇਹ ਬਣਿਆ ਸੀ, ਇਸ ਤਰ੍ਹਾਂ ਦਾ ਰਿਕਾਰਡ ਹੁੰਦਾ ਸੀ।
ਇਹਦੇ ਵਿੱਚ ਗਾਣੇ ਰਿਕਾਰਡ ਹੁੰਦੇ ਸੀ?
ਇਹ ਉਹਨਾਂ ਦੀ ਸਪੀਚ ਹੈ ਜੀ ਏਡੀਸਨ ਸਾਹਿਬ ਦੀ। ਇਹ ਰਿਕਾਰਡ ਦੇ ਵਿੱਚ ਸਭ ਤੋਂ ਪਹਿਲਾਂ ਜੇ ਕੋਈ ਸੰਗੀਤ ਦਾ ਸਾਧਨ ਬਣਿਆ ਤਾਂ ਇਹਦੇ 'ਚ ਬਣਿਆ ਸੀ।
ਕੀ ਬਾਤ, ਕੀ ਬਾਤ!
ਆਪਣੇ ਬਾਬਾ ਜੀ, ਅਠਾਰਾਂ ਸੌ ਸੱਤਰ ਦਾ ਇਹ ਤੇ ਲਿਖਿਆ ਵਾ।
ਇਹ ਕਿੰਨਾ, ਅਠਾਰਾਂ ਸੌ ਕਿੰਨੇ ਦਾ?
ਇਹ ਅਠਾਰਾਂ ਸੌ ਸੱਤਰ ਦਾ ਰਿਕਾਰਡ ਹੈ ਜੀ।
ਹਾਂਜੀ, ਇਹ ਹਾਂਜੀ
ਮੈਂ ਥੋੜਾ ਚਾਹੂੰਗਾ ਕੈਮਰਾਮੈਨ ਨੂੰ ਕਿ ਕੈਮਰਾ ਇੱਕ ਵਾਰੀ ਨੇੜਿਓਂ ਮਾਰਿਆ ਜਾਵੇ। ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪਹਿਲਾ ਰਿਕਾਰਡ ਆਇਆ ਸੀਗਾ, ਕਹਿਣ ਦਾ ਭਾਵ ਇਹ ਆ ਕਿ ਅੱਜ ਕੱਲ੍ਹ ਯੂ ਐਸ ਬੀ ਜਾਂ ਮੋਬਾਈਲਾਂ ਦੇ ਵਿੱਚ ਗਾਣੇ ਆਉਂਦੇ, ਪਰ ਜਦੋਂ ਰਿਕਾਰਡ ਪਹਿਲਾ ਗਾਣਾ ਹੋਇਆ ਸੀ ਤਾਂ ਇਸ ਚੀਜ਼ ਦੇ ਵਿੱਚ ਹੋਇਆ ਸੀਗਾ। ਤਾਂ ਕਾਫੀ ਪੁਰਾਣੀ ਚੀਜ਼ ਤੁਸੀਂ ਸਾਂਭ ਕੇ ਰੱਖੀ ਆ ਜੀ।
ਬਹੁਤ ਜ਼ਿਆਦਾ।
ਜੀ, ਉਸ ਤੋਂ ਬਾਅਦ ਜਿਹੜੇ ਪੱਥਰ ਦੇ ਰਿਕਾਰਡ ਮੈਂ ਚਾਹੁੰਦਾ ਉਹ ਵੀ ਦਿਖਾਏ ਜਾਣ।
ਇਹ ਤੁਸੀਂ ਰਿਕਾਰਡ ਦੇ ਰਹੇ, ਇਹ ਓਪੇਰਾ ਜੀ ਨਰਿੰਦਰ ਬੀਬਾ ਜੀ ਦਾ, ਉੱਨੀ ਸੌ ਅਠਾਹਠ ਚ ਰਿਕਾਰਡ ਬਣਿਆ ਸੀ ਐਲ ਪੀ, ਰਫੀ ਸਾਹਿਬ ਨਾਲ ਆਇਆ ਸੀ ਉਹਨਾਂ ਦਾ ਓਪੇਰਾ।
ਬਿੰਦਰ ਭਾਈ ਜੀ, ਮੈਂ ਚਾਹੁੰਦਾ ਜਿਹੜੀ ਅੱਜ ਕੱਲ੍ਹ ਦੀ ਪਨੀਰੀ ਹੈ ਨਾ, ਉਹਨਾਂ ਨੂੰ ਇਹ ਮੈਨੂੰ ਲੱਗਦਾ ਦੇਖੇ ਵੀ ਨਹੀਂ ਹੋਣੇ, ਤੁਸੀਂ ਕੱਢ ਕੇ ਦਿਖਾਓ ਥੋੜ੍ਹੇ ਜਿਹੇ, ਮੈਂ ਚਾਹੁੰਦਾ ਕਿ ਕਿੱਦਾਂ ਹੁੰਦੇ ਸੀਗੇ।
ਹਾਂਜੀ, ਮੈਂ ਦਿਖਾਉਣਾ ਜੀ, ਮੈਂ ਦਿਖਾਉਣਾ ਕੱਢ ਕੇ ਜੀ। ਇਹ ਰਿਕਾਰਡ ਹੈ ਜੋ ਵਿਸਾਖੀ ਵਾਲਾ ਮੇਲਾ ਜੀ, ਐਲ ਪੀ ਰਿਕਾਰਡ ਹੈ, ਉੱਨੀ ਸੌ ਸੱਤਰ ਚ ਆਇਆ ਸੀ ਨਰਿੰਦਰ ਬੀਬਾ ਜੀ ਦਾ ਜੀ। ਇਹ ਇਹ ਸਰਦਾਰ ਬਾਬੂ ਸਿੰਘ ਮਾਨ ਡਾਇਰੈਕਟਰ ਸੀ ਇਹਨਾਂ ਦੇ।
ਯਮਲਾ ਜੱਟ ਜੀ,
ਇਹ ਰਿਕਾਰਡ ਹੈ ਜੀ ਲਾਲ ਚੰਦ ਯਮਲਾ ਜੱਟ ਜੀ, ਇਹਨਾਂ ਦਾ ਇੱਕ ਹੀ ਐਲ ਪੀ ਰਿਕਾਰਡ ਆਇਆ ਸੀ। ਪਰ ਵੈਸੇ ਤਾਂ ਰਿਕਾਰਡ ਬਹੁਤ ਬਣੇ ਆ, ਪਰ ਐਲ ਪੀ ਇਹਨਾਂ ਦਾ ਇੱਕ ਹੀ ਆਇਆ ਸੀ।
ਇਹ ਕੰਮ ਕਰਦੇ ਨੇ, ਚੱਲਦੇ ਨੇ?
ਚੱਲਦੇ ਆ ਬਿਲਕੁਲ, ਵਰਕਿੰਗ 'ਚ ਆ ਜੀ। ਇਹ ਰਿਕਾਰਡ ਜੋ ਤੁਸੀਂ ਦੇਖ ਰਹੇ ਹੋ, ਪਦਮ ਸ਼੍ਰੀ ਹੰਸਰਾਜ ਹੰਸ ਜੀ ਦਾ ਸਭ ਤੋਂ ਪਹਿਲਾ ਰਿਕਾਰਡ ਹੈ ਜੀ ਇਹ। ਇਹ ਮੈਥੋਂ ਘਰੋਂ ਲੈ ਕੇ ਵੀ ਗਏ ਸੀ ਰਿਕਾਰਡ ਹੰਸਰਾਜ ਜੀ ਆ ਕੇ।
ਅੱਛਾ, ਜਿੰਨੇ ਤੁਸੀਂ ਰਿਕਾਰਡ ਸਾਂਭ ਕੇ ਰੱਖੇ ਨੇ ਤੁਹਾਨੂੰ ਤੁਹਾਨੂੰ
ਆ ਉਹਨਾਂ ਦੇ ਹੱਥ ਦੀ ਲਿਖਤ ਆ ਜੀ ਹੰਸਰਾਜ ਜੀ ਦੀ।
ਅੱਛਾ, ਇਹ ਹੰਸ ਰਾਜ ਹੰਸ ਜੀ ਦੀ ਰਾਈਟਿੰਗ ਹੈ ਨਾ?
ਹਾਂਜੀ ਹਾਂਜੀ,
ਦਿਖਾਓ ਮਾੜਾ ਕੈਮਰਾ ਦੇ ਬਿਲਕੁਲ, ਦੇਖੋ ਜੀ ਇੱਕ ਵਾਰੀ।
ਇਹ ਉਹਨਾਂ ਨੇ ਮੈਨੂੰ ਆਪਣੇ ਹੱਥਾਂ ਨਾਲ ਲਿਖ ਕੇ ਦਿੱਤਾ ਸੀ ਮੇਰੇ ਬਾਰੇ। ਇਹ ਫਿਲਮ ਉੱਨੀ ਸੌ ਅਠਤਾਲੀ ਸ਼ਹੀਦ ਫਿਲਮ ਬਣੀ ਸੀ, ਹਿੰਦੀ ਫਿਲਮ। ਇਸ ਫਿਲਮ ਦੇ ਵਿੱਚ ਗੀਤ ਤਿੰਨ ਗਾਉਣੇ ਸੀ ਲਤਾ ਜੀ ਨੇ, ਤੇ ਫਿਲਮ ਦਾ ਜਿਹੜਾ ਆਪਣਾ ਗੁਲਾਮ ਹੈਦਰ ਸੀ, ਉਹ ਕਹਿੰਦੇ ਲਤਾ ਜੀ ਦੀ ਆਵਾਜ਼ ਪਤਲੀ ਆ, ਲਤਾ ਜੀ ਨੂੰ ਫਿਲਮ ਚੋਂ ਕੱਢਤਾ। ਫਿਰ ਉਹ ਗੀਤ ਸੁਰਿੰਦਰ ਕੌਰ ਜੀ ਨੇ ਗਾਏ ਆ ਫਿਲਮ ਦੇ ਵਿੱਚ, ਪੰਜਾਬ ਦੀ ਕੋਇਲ ਨੇ। ਹਿੰਦੀ ਫਿਲਮਾਂ 'ਚ ਵੀ ਸੁਰਿੰਦਰ ਕੌਰ ਨੇ ਗੀਤ ਗਾਏ ਆ। ਇਹ ਕੁਲਦੀਪ ਮਾਣਕ ਜੀ ਦਾ ਐਲ ਪੀ ਆ ਜੀ।
ਇਹ ਐਲ ਪੀ ਰਿਕਾਰਡ ਵੀ ਕੁਲਦੀਪ ਮਾਣਕ ਦਾ ਬੜਾ ਮਸ਼ਹੂਰ ਰਿਕਾਰਡ ਹੋਇਆ ਸੀ, ਕਰਨੈਲ ਜਲਾਲ ਸਾਹਿਬ ਰਾਈਟਰ ਸੀ ਇਹਦੇ, ਜਾ ਨੀ ਤੇਰਾ ਕੱਖ ਨਾ ਰਵੇ। ਇਹ ਸੁਰਿੰਦਰ ਸ਼ਿੰਦਾ ਜੀ ਦਾ ਐਲ ਪੀ ਸਭ ਤੋਂ ਪਹਿਲਾਂ।
ਤੁਸੀਂ ਤੁਸੀਂ ਗੱਲ ਕੀਤੀ ਵੀ ਬਹੁਤ ਹਿੱਟ ਗਾਣਾ ਗਿਆ ਸੀ, ਜਾਨ ਤੇਰਾ ਕੱਖ ਨਾ ਰਵੇ।
ਹਾਂਜੀ, ਤਕਰੀਬਨ ਜਿਹਨੂੰ ਮਾੜੇ ਮੋੜੇ ਆਉਂਦੇ ਨੇ ਜੀ।
ਗਾਣੇ ਯਾਦ ਆ ਤੁਹਾਨੂੰ ਸਾਰੇ?
ਆਹ ਗੁਰਦਾਸ ਮਾਨ ਦਾ ਸਭ ਤੋਂ ਪਹਿਲਾ ਰਿਕਾਰਡ ਹੈ ਜੀ ਐਲ ਪੀ। ਇੱਥੋਂ ਇਸ ਰਿਕਾਰਡ ਤੋਂ ਮਾਨ ਸਾਹਿਬ ਸਟਾਰਟ ਹੋਏ ਸੀ, ਇਸ ਤੋਂ ਉੱਨੀ ਸੌ ਇਕਿਆਸੀ 'ਚ ਆਇਆ ਸੀ ਐਲ ਪੀ ਉਹਨਾਂ ਦਾ ਸਭ ਤੋਂ ਪਹਿਲਾਂ।
ਅੱਛਾ, ਮੈਂ ਚਾਹੁੰਦਾ ਕਿ ਠੀਕ ਹੈ, ਬਹੁਤ ਤੁਹਾਡੇ ਕੋਲ ਸਾਰਾ ਪੁਰਾਣਾ ਖਜ਼ਾਨਾ ਹੈਗਾ, ਪਰ ਸਵਾਲ ਮੇਰਾ ਇਹ ਹੈ ਕਿ ਇੰਨੀ ਪੁਰਾਣੀ ਕਲੈਕਸ਼ਨ ਸਾਂਭ ਕੇ ਕਿਵੇਂ ਰੱਖੀ ਹੈ?
ਇਹ ਮਹਿੰਦਰ ਕਪੂਰ ਸਾਹਿਬ ਆ ਜੀ, ਸਰਦਾਰ ਬਾਬੂ ਸਿੰਘ ਮਾਨ ਨੇ ਲਿਖੇ ਸੀ।
ਫੇਸ ਤੋਂ ਥੱਲੇ ਕਰ ਲਓ।
ਜੀ ਜੀ
ਮੈਂ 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 ਇਹ ਸਵਾਲ ਕੀਤਾ ਸੀ ਵੀ ਇੰਨੀ ਪੁਰਾਣੀ ਕਲੈਕਸ਼ਨ ਸਾਂਭ ਕੇ ਕਿਵੇਂ ਰੱਖੀ ਹੈ?
ਮੈਂ ਅਠੱਤਰ ਤੋਂ ਰਿਕਾਰਡ ਇਕੱਠੇ ਕਰ ਰਿਹਾ ਜੀ, ਸਾਂਭ ਰਿਹਾ। ਵੀਹ ਮਸ਼ੀਨਾਂ ਮੇਰੇ ਕੋਲ, ਰਿਕਾਰਡ ਪਲੇਅਰ ਆ, ਵੀਹ ਮਸ਼ੀਨਾਂ ਜੀ ਮੇਰੇ ਕੋਲ, ਸਭ ਵਰਕਿੰਗ ਹੈ ਜੀ।
ਸਾਰੀਆਂ ਵਰਕਿੰਗ ਨੇ, ਚੱਲਦੀਆਂ ਨੇ।
ਇਹ ਇੱਕ ਹਿੰਦੀ ਰਿਕਾਰਡ ਬਣਿਆ ਸੀ ਐਲ ਪੀ ਕੁਲਦੀ ਆਪਣਾ ਮੁਹੰਮਦ ਸੀ ਰਣਜੀਤ ਕੌਰ ਜੀ ਦਾ, ਆਪ ਕੀ ਪਸੰਦ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਇਹਨਾਂ ਦਾ।
ਸਦੀਕ ਸਾਹਿਬ ਦਾ ਸਦੀਕ ਸਾਹਿਬ ਦਾ ਕੋਈ ਗਾਣਾ ਸੁਣਾ ਦਿਓ।
ਸ੍ਰੀ ਸਾਹਿਬ ਦਾ ਗੀਤ ਵੀ ਸੁਣਾਵਾਂਗੇ ਜੀ ਅਸੀਂ, ਜ਼ਰੂਰ ਸੁਣਾਵਾਂਗੇ। ਆਹ ਆਪਣਾ ਨੂਰ ਜਹਾਂ ਜੀ ਹੈ ਜੀ, ਇਹ ਸੋਹਣੀ ਮਹੀਵਾਲ ਸੱਸੀ ਪੁੰਨੂ, ਇਹ ਰਿਕਾਰਡ ਬਣਿਆ ਸੀ ਇਹਨਾਂ ਦਾ, ਸੱਸੀ ਪੁੰਨੂ ਨਿੰਦਰ ਬੀਬਾ ਜੀ ਦਾ। ਮੈਂ ਦੇਖੋ ਜੀ, ਮੈਂ ਕੋਈ ਗਵੱਈਆ ਤਾਂ ਹੈ ਨਹੀਂ ਗਾ ਜੀ, ਪਰ ਇਹ ਵੀ ਮੇਰੇ ਘਰ ਬਹੁਤ ਮਿਊਜ਼ਿਕ ਵੱਜਦਾ ਰਹਿੰਦਾ, ਮੈਂ ਸੁਣਦਾ ਰਹਿੰਦਾ। ਤੁਸੀਂ ਮਤਲਬ ਤੁਹਾਡੀ ਇੱਛਾ ਵੀ ਕੋਈ ਗੀਤ ਸੁਣਾਵਾਂ, ਮੈਂ ਇੱਕ ਤੁਹਾਨੂੰ ਸਥਾਈ ਸੁਣਾ ਦਿੰਦਾ। ਅਸੀਂ ਅਲੜਪੁਣੇ ਵਿੱਚ ਐਵੇਂ ਅੱਖੀਆਂ ਲਾ ਬੈਠੇ, ਦਿਲ ਵੇ ਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ, ਦਿਲ ਵੇ ਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ। ਮੇਰੀ ਸੁਰਮੇ ਵਾਲੀ ਅੱਖ ਨੇ ਅੱਜ ਅੱਗ ਦੇ ਅੱਥਰੂ ਰੋਏ, ਕੋਈ ਨਕਸ਼ ਗਵਾਚੇ ਚਿਰ ਦੇ ਮੇਰੇ ਦਿਲ ਤੇ ਹਾਵੀ ਹੋਏ, ਮਜਬੂਰ ਹੋਏ ਦਿਲ ਚੂਰ ਹੋਏ, ਮਜਬੂਰ ਹੋਏ। ਅਸੀਂ ਪਾਗਲਪਨ ਵਿੱਚ ਦਿਲ ਦੀ ਗਾਥਾ ਗਾ ਬੈਠੇ, ਦਿਲ ਵੇ ਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ, ਦਿਲ ਵੇ ਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ।
ਹੂ ਬਹੂ ਸਦੀਕ ਸਾਹਿਬ ਵਰਗੀ ਆਵਾਜ਼। ਕੀ ਬਾਤ ਹੈ! ਤੁਸੀਂ ਕਹਿੰਦੇ ਮੈਂ ਗਵੱਈਆ ਨਹੀਂ, ਤੁਸੀਂ ਤਾਂ ਸਦੀਕ ਸਾਹਿਬ ਵਾਂਗੂ ਹੂਬਹੂ ਆਵਾਜ਼ ਕੱਢੀ ਹੈ। ਅੱਛਾ, ਤੁਹਾਨੂੰ ਪਤਾ ਕਿ ਜਦੋਂ ਇੱਥੇ ਦਲਜੀਤ ਦੋਸਾਂਝ ਆਏ ਸੀ ਲੁਧਿਆਣੇ ਦੇ ਵਿੱਚ, ਸਦੀਕ ਸਾਹਿਬ ਨੂੰ ਉਹਨਾਂ ਨੇ ਬੜਾ ਪ੍ਰੇਮ ਕੀਤਾ ਉੱਪਰ ਸਟੇਜ ਤੇ।
ਹਾਂਜੀ, ਨਹੀਂ ਅੱਛਾ ਸਨਮਾਨ ਕੀਤਾ ਉਹਨਾਂ ਨੇ, ਬਹੁਤ ਅੱਛਾ ਕੀਤਾ। ਨਹੀਂ ਨਵੇਂ, ਮੈਂ ਕਹਿੰਦਾ ਨਵੇਂ ਸਿੰਗਰਾਂ ਨੂੰ ਵੱਡਿਆਂ ਤੋਂ ਆਸ਼ੀਰਵਾਦ ਲੈਣਾ ਚਾਹੀਦਾ, ਉਹਨਾਂ ਨੇ ਬਹੁਤ ਅੱਛਾ ਕੀਤਾ। ਮੈਂ ਸਿੱਧੂ ਮੂਸਾ ਮੂਸੇਵਾਲੇ ਨੂੰ ਮਿਲਿਆ ਜੀ ਇੱਕ ਵਾਰ, ਬੜੇ ਅੱਛੇ ਇਨਸਾਨ ਸੀ। ਉਹਨਾਂ ਨੇ ਮੇਰੇ ਕੋਲ ਘਰ ਆਉਣਾ ਸੀ, ਪਰ ਪਰਮਾਤਮਾ ਨਹੀਂ ਮਨਜ਼ੂਰ ਹੋਇਆ, ਪਰ ਉਹਨਾਂ ਨੇ ਮੇਰੇ ਕੋਲ ਘਰ ਜ਼ਰੂਰ ਆਉਣਾ ਸੀ। ਮੈਨੂੰ ਕਹਿੰਦੇ ਮੈਂ ਤੇਰੇ ਕੋਲ ਘਰ।
ਕਹਿੰਦੇ ਸੀ ਕਿ ਸਿੱਧੂ ਮੂਸੇਵਾਲਾ।
ਹਾਂਜੀ ਹਾਂਜੀ, ਸਿੱਧੂ ਮੂਸੇਵਾਲੇ ਆਪਣੇ ਬਹੁਤ ਮਿੱਤਰ ਸੀ, ਮੈਂ ਮਾਨਸਾ ਮਿਲਿਆ ਉਹਨਾਂ ਨੂੰ ਘਰ ਉਹਨਾਂ ਦੇ।
ਮੂਸਾ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ।
Thank you ਬਹੁਤ ਬਹੁਤ।
ਤਾਂ ਦੇਖ ਸਕਦੇ ਹੋ ਕਿ ਇਸ ਮੇਲੇ ਤੇ ਇੱਕ ਅਨਮੋਲ ਖਜ਼ਾਨਾ ਭਿੰਦਰ ਭਦੌੜ ਜੀ ਸਾਂਭ ਕੇ ਬੈਠੇ ਨੇ, ਜੋ ਰਿਕਾਰਡ ਪੱਥਰ ਦੇ ਰਿਕਾਰਡ ਹੁੰਦੇ ਸੀ ਪੁਰਾਣੇ, ਉਹ ਸਾਂਭ ਕੇ ਬੈਠੇ ਨੇ।